ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ Munshifarooq ਜੀ ਦੀ ਸਪੈਸ਼ਲ ਰਿਪੋਰਟ। ਪੰਦਰਾਂ ਅਗਸਤ ਨੂੰ ਲੈਕੇ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਐਸਐਸਪੀ ਗਗਨ ਅਜੀਤ ਸਿੰਘ ਦੀ ਅਗਵਾਈ ਵਿੱਚ ਬੱਸ ਸਟੈਂਡ ਤੇ ਚੈਕਿੰਗ ਕੀਤੀ ਗਈ। ਇਸ ਮੌਕੇ ਉਹਨਾਂ ਨਾਲ ਐਸਪੀਐਚ ਸਵਰਨਜੀਤ ਕੌਰ, ਡੀਐਸਪੀ ਇੰਟੈਲੀਜੈਂਸ ਰਣਜੀਤ ਸਿੰਘ ਬੈਂਸ, ਐਸਪੀ ਸਤੀਸ਼ ਕੁਮਾਰ, ਥਾਣਾ ਮੁਖੀ ਸਿਟੀ ਸੁਰਿੰਦਰ ਕੁਮਾਰ ਭੱਲਾ ਸਮੇਤ ਟ੍ਰੈਫਿਕ ਪੁਲਿਸ ਤੇ ਪੁਲਿਸ ਫੋਰਸ ਵੀ ਹਾਜ਼ਰ ਸਨ। ਐਸਐਸਪੀ ਗਗਨ ਅਜੀਤ ਸਿੰਘ ਨੇ ਦੱਸਿਆ ਕਿ ਸਮੇਂ-ਸਮੇਂ ਤੇ ਪਬਲਿਕ ਥਾਵਾਂ ਤੇ ਪੁਲਿਸ ਵੱਲੋਂ ਸ਼ੱਕੀ ਤੇ ਮਾੜੇ ਅਨਸਰਾਂ ਖਿਲਾਫ ਅਜਿਹੇ ਅਭਿਆਨ ਚੱਲਦੇ ਰਹਿੰਦੇ ਹਨ ਤੇ ਅੱਜ ਵੀ ਪੰਦਰਾਂ ਅਗਸਤ ਨੂੰ ਲੈਕੇ ਇਹ ਚੈਕਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸ਼ਹਿਰ ਵਾਸੀ ਵੀ ਸ਼ਹਿਰ ਨੂੰ ਮਾੜੇ ਅਨਸਰਾਂ ਦੀ ਜਾਣਕਾਰੀ ਪੁਲਿਸ ਨੂੰ ਦੇਣ।
ਚਲਾਇਆ ਗਿਆ।
ਇਹ ਰੂਟੀਨ ਦੇ ਵਿੱਚ ਸਾਡੀ ਚੈਕਿੰਗ ਚੱਲ ਰਹੀ ਹੈ। ਕਾਸੋ ਜਿਵੇਂ ਆਪਰੇਸ਼ਨ ਚੱਲਦੇ ਆ, ਅੱਜ ਵੀ ਇੱਕ ਰੂਟੀਨ ਦੀ ਚੈਕਿੰਗ ਹੈਗੀ ਹੈ ਬੱਸ ਅੱਡੇ ਤੇ, ਕੋਈ ਸ਼ੱਕੀ ਬੰਦੇ, ਕਿਉਂਕਿ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਵੇਂ ਅੱਗੇ ਪੰਦਰਾਂ ਅਗਸਤ ਆ ਰਹੀ ਹੈ, ਉਹਦੇ ਮੱਦੇਨਜ਼ਰ ਰੱਖਦੇ ਹੋਏ ਵੀ ਇਹ ਇੱਕ ਚੈਕਿੰਗ ਚਲਾਈ ਜਾ ਰਹੀ ਹੈ, ਕੋਈ ਸ਼ੱਕੀ ਬੰਦਾ ਜਾਂ ਕੋਈ ਸਮਾਨ ਇੱਦਾਂ ਦਾ, ਤਾਂ ਕਿ ਮਾਹੌਲ ਸ਼ਾਂਤ ਰਹੇ ਪੰਦਰਾਂ ਅਗਸਤ ਤੱਕ।
ਅ, ਸਰ, ਖਾਸ ਤੌਰ ਤੇ ਕਿਹੜੀ ਕਿਹੜੀ ਹਦਾਇਤਾਂ ਅ, ਜਾਰੀ ਕੀਤੀਆਂ ਗਈਆਂ ਨੇ ਇਹਨਾਂ ਦਿਨਾਂ ਦੇ ਵਿੱਚ ਤੇ ਟੀਮਾਂ ਗਠਿਤ ਕੀਤੀਆਂ ਹੋਈਆਂ, ਨਾਕੇ ਲਗਾਏ ਗਏ ਨੇ, ਵਾਧੇ ਕੀਤਾ ਗਿਆ?
ਨਾਕੇ ਲੱਗ ਰਹੇ ਸੀ, ਸਾਡੇ ਬਾਹਰੋਂ ਵੀ ਫੋਰਸ ਆ ਰਹੀ ਹੈ ਤੇ ਹੁਣ ਅਸੀਂ ਚੈਕਿੰਗ ਹੋਰ ਜ਼ਿਆਦਾ ਵਧਾਵਾਂਗੇ ਸ਼ਹਿਰ 'ਚ ਕਿ ਮਾੜੇ ਅਨਸਰਾਂ ਨੂੰ ਚੈੱਕ ਕੀਤਾ ਜਾਵੇ ਤੇ ਜੇ ਕੋਈ ਇੱਦਾਂ ਦਾ ਬੰਦਾ ਸ਼ਰਾਰਤੀ ਹੈ ਤੇ ਉਹਦੇ 'ਤੇ ਜੋ ਸਖਤੀ ਨਾਲ ਉਹਦੇ ਨਾਲ ਕਾਰਵਾਈ ਕੀਤੀ ਜਾਵੇ।
ਆਵਾਮ ਨੂੰ ਕੋਈ ਮੈਸੇਜ ਦਵੋਗੇ ਸਰ?
ਆਵਾਮ ਨੂੰ ਇਹੀ ਮੈਸੇਜ ਹੈ, ਪੁਲਿਸ ਦਾ ਸਹਿਯੋਗ ਦਿਓ, ਪੁਲਿਸ ਤੁਹਾਡੇ ਲਈ ਹੈਗੀ ਹੈ ਤੇ ਕੋਈ ਵੀ ਇਨਫੋਰਮੇਸ਼ਨ ਹੈ, ਸਾਡੇ ਐਸਪੀ ਹੈੱਡਕੁਆਟਰ ਸਾਹਿਬ ਵੀ ਚੌਵੀ ਘੰਟੇ ਹਾਜ਼ਰ ਹੈ, ਅਸੀਂ ਵੀ ਸਾਰੇ ਅਫਸਰ ਚੌਵੀ ਘੰਟੇ ਹਾਜ਼ਰ ਨੇ, ਸਾਡੇ ਡੀਐਸਪੀ ਸਾਹਿਬਾਨ, ਤੇ ਕੋਈ ਵੀ ਸਾਡੇ ਨਾਲ ਇਹ ਗੱਲ ਕਰੋ, ਸਾਡਾ ਸਹਿਯੋਗ ਦਿਓ ਤਾਂ ਕਿ ਅਸੀਂ ਵਧੀਆ ਇੱਕ ਮਾਹੌਲ ਬਣਾ ਕੇ ਰੱਖੀਏ।
ਸਰ, ਜਿਹੜੀ ਰਾਤ ਦੀ ਗਸ਼ਤ ਵਾਲੇ ਨੇ, ਉਹ ਰਾਤ ਨੂੰ ਦਿਖਾਈ ਨਹੀਂ ਦਿੰਦੇ, ਨੌ ਦਸ ਵਜੇ ਤੱਕ ਰਹਿੰਦੇ ਨੇ, ਉਸ ਤੋਂ ਬਾਅਦ ਨਹੀਂ।
ਕਿਉਂਕਿ ਨਵਾਂ ਜ਼ਿਲ੍ਹਾ ਬਣਨ ਕਰਕੇ ਥੋੜ੍ਹੀ ਸਾਡੀ ਫੋਰਸ ਦੀ ਸ਼ਾਰਟੇਜ ਹੈ, ਤਾਂ ਹੀ ਅਸੀਂ ਬਾਹਰੋਂ ਵੀ ਡਿਮਾਂਡ ਕੀਤੀ ਹੈ ਤੇ ਜਲਦੀ ਸਾਨੂੰ ਫੋਰਸ ਮਿਲੇਗੀ, ਫਿਰ ਇਹਦੀ ਕਮੀ ਪੂਰੀ ਕੀਤੀ ਜਾਏਗੀ।
ਸਰ, ਜਿਵੇਂ ਜਨਤਕ ਥਾਵਾਂ ਦੇ ਕੈਮਰੇ ਦੀ ਘਾਟ, ਅ, ਜੇਕਰ ਨਗਰ ਕੌਂਸਲ ਤੋਂ ਮਦਦ ਲਈ ਜਾਵੇ, ਇਹ ਵੀ ਅ, ਅਧੀਨ ਹੀ ਉਹਨਾਂ ਦੇ ਫੀਸ।
ਕੈਮਰੇ ਦਾ ਸਾਡੇ ਜਿਹੜੇ ਕੁਝ ਖਰਾਬ ਕੈਮਰੇ ਸੀ, ਉਹ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਆਲਰੇਡੀ ਉਸ 'ਤੇ, ਜਦੋਂ ਸਾਰੇ ਪੱਤਰਕਾਰਾਂ ਨਾਲ ਕੱਲ੍ਹ ਮੀਟਿੰਗ ਹੋਈ ਸੀ, ਅਸੀਂ ਆਲਰੇਡੀ ਉਸ 'ਤੇ ਵਰਕ ਕਰ ਰਹੇ ਹਾਂ।
ਜੀ
ਇੱਕ ਸੌ ਤੇਤੀ ਕੈਮਰੇ, ਇੱਕ ਸੌ ਛਪੰਜਾ ਕੈਮਰੇ ਹੈ, ਜਿਹਦੇ 'ਚੋਂ ਕੁਛ ਕੈਮਰੇ ਖਰਾਬ ਨੇ, ਉਸ 'ਤੇ ਅਸੀਂ ਜਲਦੀ ਠੀਕ ਕਰਾ ਕੇ ਤੇ ਹੋਰ ਵੀ ਅਸੀਂ ਕੁਛ ਨਵੀਆਂ ਚੀਜ਼ਾਂ ਲੈ ਕੇ ਆ ਰਹੇ ਹਾਂ। ਥੋੜ੍ਹਾ ਜਿਹਾ ਜੈਸੇ ਮੈਂ ਵੀ ਅਜੇ ਦੋ ਦਿਨ ਹੀ ਹੋਏ ਆ, ਕੋਈ ਅੱਛੀਆਂ ਪਲੈਨਿੰਗ ਕਰਾਂਗੇ ਤਾਂ ਕਿ ਸਾਰਾ ਅੱਛਾ ਮਾਹੌਲ ਰਹੇ।
Thank you.
ਕੁੜੀ ਸਾਵਧਾਨ।
ਉਹ ਅੱਗੇ ਨਾ ਜਾਓ।
ਉਹ ਕੋਈ ਨਹੀਂ, ਫਿਰ ਕਾਕੇ ਜੀ ਪੁੱਛ ਤੁਸੀਂ ਦੱਸੋ, ਮੈਂ ਆਰਮੀ ਮੈਨੇਜਮੈਂਟ ਛੁੱਟੀ ਆਏ ਤੇ ਚੱਲੇ ਆ, ਬਸ ਨਿਬੜ ਗਿਆ ਕੰਮ, ਬਸ ਠੀਕ ਹੈ। ਆ ਬੈਗ ਕਿਹਦਾ ਬਈ?
ਉਹ ਕੁਛ ਨਹੀਂ ਹੋਣਾ।